ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਸ੍ਰੀ ਮਸਤੂਆਣਾ ਸਾਹਿਬ ਦੀ ਧਰਤੀ ਤੇ, ਸੰਤ ਅਤਰ ਸਿੰਘ ਜੀ ਉਹਨਾਂ ਦੇ, ਤੇ ਇੱਥੇ ਉਹਨਾਂ ਦਾ ਜੋ ਮੇਲਾ ਸਜਿਆ ਹੋਇਆ, ਤੇ ਇੱਥੇ ਆਪਾਂ ਖੜੇ ਆ ਇਸ ਟਾਈਮ Mahindra ਵਾਲਿਆਂ ਦੇ ਸਟਾਲ ਦੇ ਉੱਤੇ, ਤੇ ਇੱਥੇ ਹੁਣ ਇੱਕ ਟਰੈਕਟਰ ਦੀ ਡਿਲੀਵਰੀ ਹੋਣ ਜਾ ਰਹੀ ਆ, ਤੇ ਨਾਲੇ ਤਾਂ ਆਪਾਂ ਜਿਹੜਾ ਵੀਰ ਇੱਥੇ ਡਿਲੀਵਰੀ ਲੈਣ ਲੱਗੇ ਨੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਤੇ ਨਾਲੇ ਆਪਾਂ ਜੋ ਇਹ ਡੀਲਰਸ਼ਿਪ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ। ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜੇ ਫੇਸਬੁੱਕ ਤੇ ਹੋ ਤੇ ਇੰਸਟਾ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਜਿੱਥੇ ਤੁਸੀਂ ਆਪਾਂ ਨੂੰ ਪੰਜ ਹਜ਼ਾਰ ਤੇ ਪਹੁੰਚਾਇਆ ਫੇਸਬੁੱਕ ਤੇ ਨਾਲੇ YouTube ਤੇ, ਤੇ ਉੱਥੇ ਹੁਣ ਆਪਣੇ ਵੀਰ ਨੂੰ ਦਸ ਹਜ਼ਾਰ ਤੇ ਪਹੁੰਚਾਓ। ਇੰਨੀ ਕੁ ਵੀਰ ਦੀ ਮਦਦ ਜ਼ਰੂਰ ਕਰਨਾ। ਤੇ ਆਓ ਵੱਧਦੇ ਹਾਂ ਵੀਡੀਓ ਵੱਲ। ਸਤਿ ਸ੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਕਰਦੇ ਹਾਂ ਸਾਡੇ YouTube channel ਤੇ।
ਹਾਂਜੀ ਬਾਈ ਜੀ।
ਤੇ ਇੱਕ ਵਾਰ ਆਪਣਾ ਕਿਸਾਨਾਂ ਨੂੰ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜਗਤਾਰ ਸਿੰਘ ਜੀ, ਸਨ ਆਫ ਜੋਗਿੰਦਰ ਸਿੰਘ ਜੀ, ਪਿੰਡ ਸਤੌਜ ਜੀ।
ਹਾਂਜੀ, ਠੀਕ ਹੈ ਜੀ। ਪਿੰਡ ਸਤੌਲ ਜੀ।
ਸਤੌਜ ਜੀ। ਹਾਂਜੀ।
ਤੇ ਵੀਰ ਜੀ, ਫੀਲਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਹੋਰ ਵੀ ਬਹੁਤ ਟਰੈਕਟਰ ਨੇ ਇੱਥੇ, ਮੇਲੇ ਤੇ ਵੀ ਬਹੁਤ ਸਟਾਲ ਲੱਗੇ ਹੋਏ ਨੇ, ਤੇ ਤੁਸੀਂ Mahindra ਹੀ ਕਿਉਂ ਚੁਣਿਆ?
ਹਾਂਜੀ, ਬਹੁਤ ਜ਼ਿਆਦਾ। ਹਾਂਜੀ। Mahindra ਚਲਾਉਂਦੇ ਆ ਜੀ, ਬਸ ਮਹਿੰਦਰੇ ਨਾਲ।
Mahindra ਚਲਾਉਂਦੇ ਹੋ?
ਹਾਂਜੀ।
ਨਹੀਂ ਚਲਾਉਣੇ ਤਾਂ ਹੈਗੇ ਆ ਤੁਸੀਂ ਵੀ, ਫੇਰ ਵੀ ਕੋਈ ਵਜ੍ਹਾ ਹੁੰਦੀ ਆ ਵੀ ਤੇਲ ਘੱਟ ਖਾਂਦਾ ਜਾਂ ਕੋਈ ਹੋਰ ਆ ਵੀ?
ਡੀ ਡੀਜ਼ਲ ਦਾ ਹੈਗਾ ਸਰ ਫਰਕ ਜੀ, ਡੀਜ਼ਲ ਦਾ ਫਰਕ ਹੈਗਾ ਜੀ।
ਇਹ। ਹਾਂਜੀ, ਡੀਜ਼ਲ ਦਾ ਫਰਕ ਆ।
ਹਾਂਜੀ ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਕਿਹੜਾ ਟਰੈਕਟਰ ਸੀ ਤੁਹਾਡੇ ਕੋਲ?
ਰੋਜ਼ ਖਾਣ ਵਾਲੀ ਚੀਜ਼। ਡੀ ਆਈ ਹੈ ਜੀ ਦੋ ਸੌ ਪੈਂਹਠ।
ਡੀ ਆਈ ਦੋ ਸੌ ਪੈਂਹਠ ਆਪਣਾ Mahindra ਹੀ ਸੀ।
ਹਾਂਜੀ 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 ਹਾਂਜੀ।
ਹਾਂ ਜੀ, ਠੀਕ ਆ। Mahindra ਹੀ ਪਹਿਲਾਂ ਚਲਾਉਂਦੇ ਹੋ ਤੇ Mahindra ਹੀ ਹੁਣ ਲੈਣ ਲੱਗੇ ਹੋ। ਠੀਕ ਆ ਜੀ, ਠੀਕ ਆ। ਤੇ ਹੋਰ ਕੁਝ Mahindra ਟਰੈਕਟਰ ਬਾਰੇ ਕਹਿਣਾ ਚਾਹੁੰਦੇ ਹੋਵੋਗੇ?
Mahindra ਏਜੰਸੀ ਵਾਲੇ ਜਿਹੜੇ ਬਾਊ ਨੇ ਜੀ ਸਾਡੇ, ਉਹ ਨਜ਼ਦੀਕ ਨੇ, ਸਾਡੇ ਨਾਲ ਮਿੱਤਰਤਾ ਰੱਖਦੇ ਨੇ ਬਹੁਤ ਜ਼ਿਆਦਾ, ਉਹਦੇ ਕਰਕੇ ਬਸ ਥੋੜਾ ਜ਼ਿਆਦਾ ਮੋਹ ਰੱਖੀਦਾ ਜੀ।
ਠੀਕ ਆ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਆ। ਤੇ ਇਹ ਛੇ ਸੌ ਪੰਜ ਦੇ ਵਿੱਚ ਤੁਹਾਨੂੰ ਕੀ ਵਧੀਆ ਲੱਗਿਆ ਜੀ ਵੀ ਜਿਹੜਾ ਤੁਸੀਂ ਲੈਣ ਲੱਗੇ ਹੋ? ਕੁਛ ਤਾਂ ਵਧੀਆ ਲੱਗਿਆ ਹੀ ਹੋਊ।
ਲਿਫਟ ਕਪੈਸਿਟੀ ਵਧੀਆ ਜੀ, ਇੰਜਣ ਦੀ ਲਾਈਫ ਵਧੀਆ ਜੀ, ਬਾਕੀ ਗੇਅਰਾਂ ਦੀ ਸਪੀਡ ਸਪੂਡ ਬਹੁਤ ਸਹੀ ਹੈ ਜੀ।
ਠੀਕ ਆ ਜੀ। ਹਾਂਜੀ,
ਜਿਹੋ ਜਿਹਾ ਕੰਮ ਲੈਣਾ ਉਹੋ ਜਿਹਾ ਲੈ ਲੈਣੇ।
ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ। ਪਹਿਲਾਂ ਲਿਫਟ ਚੋਂ ਮਾਰ ਖਾਂਦਾ ਸੀ, ਹੁਣ ਲਿਫਟ ਹੈਵੀ ਕਰਤੀ ਜੀ, ਹੁਣ ਸਹੀ ਹੋ ਗਿਆ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ।
ਯਾਨੀ ਤੁਸੀਂ ਸੰਤੁਸ਼ਟ ਹੋ ਇਹ ਤੋਂ, ਖੁਸ਼ ਹੋ ਪੂਰਾ?
ਜਮਾਂ ਤੰਦਰੁਸਤ ਜੀ, ਜਮਾਂ ਐਨ ਜੀ।
ਚਲੋ ਬਹੁਤ ਬਹੁਤ ਵਧਾਈਆਂ ਤੁਹਾਡੇ ਘਰੇ ਜਾ ਕੇ ਤਰੱਕੀ ਕਰੇ, ਭਾਗ ਲਾਵੇ, ਆਪਾਂ ਤਾਂ ਇਹੀ ਦੁਆ ਕਰਦੇ ਆ ਕਿ ਨਹੀਂ,
ਵਧਾਈਆਂ ਜੀ। ਠੀਕ ਹੈ ਜੀ, ਠੀਕ ਹੈ ਜੀ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਦਰਸ਼ਕੋ, ਕਿਸਾਨ ਵੀਰੋ, ਏਜੰਸੀ ਦੇ ਮਾਲਕ ਵੀ ਆ ਗਏ ਨੇ, ਹਰੀਸ਼ ਗੋਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ YouTube channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਕਿਸਾਨ ਕਿਸਾਨ ਸਤਿ ਸ੍ਰੀ ਅਕਾਲ ਜੀ। ਕਿਸਾਨ ਵੀਰਾਂ ਨੂੰ ਇੱਕ ਦੱਸ ਦਿਓ ਜੀ, ਆਪਣੀ ਕਿੱਥੇ ਕਿੱਥੇ ਬ੍ਰਾਂਚ ਆ, ਮੰਨ ਲਾ ਕਿੱਥੇ ਕਿੱਥੇ ਤੱਕ ਟਰੈਕਟਰ ਜਾਂਦਾ?
ਸਾਡਾ ਪਰਿਵਾਰ ਪਿਛਲੇ ਪੰਜਾਹ ਸਾਲ ਤੋਂ, ਸਨ ਉੱਨੀ ਸੌ ਚੁਹੱਤਰ ਤੋਂ ਟਰੈਕਟਰ ਲਾਈਨ ਨਾਲ ਹੀ ਜੁੜਿਆ ਹੋਇਆ ਹੈ।
ਠੀਕ ਆ ਜੀ।
ਮੇਰੇ ਪਿਤਾ ਜੀ ਔਰ ਤਾਇਆ ਜੀ ਉਹ ਕਰਦੇ ਰਹੇ ਨੇ ਕੰਮ, ਤੇ ਆਪਣੇ ਕੋਲ ਸੁਨਾਮ, ਸੰਗਰੂਰ ਤੇ ਭਵਾਨੀਗੜ੍ਹ ਤਹਿਸੀਲ ਦੇ ਵਿੱਚ ਬ੍ਰਾਂਚਾਂ ਹੈਗੀਆਂ ਨੇ Mahindra tractors ਦੀਆਂ।
ਹਾਂਜੀ ਹਾਂਜੀ। ਠੀਕ ਆ ਜੀ, ਠੀਕ ਆ। ਤੇ ਹੋਰ ਆ ਬਾਈ ਜੀ, ਉਹਨਾਂ ਤਾਂ ਖੁਸ਼ ਨੇ, ਪੂਰੇ ਸੰਤੁਸ਼ਟ ਨੇ ਟਰੈਕਟਰ ਤੋਂ, ਕਹਿੰਦੇ ਬਹੁਤ ਵਧੀਆ।
ਇਹ ਸਾਡੇ ਬਹੁਤ ਪੁਰਾਣੇ ਮਿੱਤਰ ਨੇ।
ਅੱਛਾ ਜੀ।
ਇਹ ਪਹਿਲਾਂ ਵੀ ਟਰੈਕਟਰ Mahindra ਨੂੰ ਸ਼ੁਰੂ ਤੋਂ ਪ੍ਰੈਫਰ ਕਰਦੇ ਨੇ। ਇਸ ਤੋਂ ਪਹਿਲਾਂ ਅਸੀਂ ਸਵਰਾਜ ਟਰੈਕਟਰ ਦੀ ਏਜੰਸੀ ਰੱਖੀ ਹੈ।
ਹਾਂਜੀ।
ਇਹਨਾਂ ਨੂੰ ਬਹੁਤ ਵਾਰ ਕਹੀਦਾ ਸੀ ਵੀ ਸਾਡਾ ਟਰੈਕਟਰ ਦਵਾਓ, ਸਾਡਾ ਟਰੈਕਟਰ ਦਵਾਓ, ਪਰ ਆਉਂਦੇ ਨਹੀਂ ਸੀ ਸਾਡੇ ਕੋਲ, ਚਾਹ ਪੀ ਕੇ ਮੁੜ ਜਾਂਦੇ ਸੀ।
ਅੱਛਾ ਜੀ। ਅੱਛਾ।
ਤੇ ਇਹ ਹੁਣ ਜਦੋਂ ਦੀ ਅਸੀਂ Mahindra ਏਜੰਸੀ ਲਈ, ਇਹਨਾਂ ਨੇ ਪਿਛਲੇ ਮੈਨੂੰ ਲੱਗਦਾ ਚਾਰ ਮਹੀਨੇ 'ਚ ਜੇ ਮੈਂ ਗੱਲ ਕਰਾਂ ਤਾਂ ਅੱਠ ਦਸ ਟਰੈਕਟਰ ਵਿਕਵਾਤੇ ਹੋਣਗੇ ਇਹਨਾਂ ਨੇ।
ਅੱਛਾ ਜੀ, ਇਹਨਾਂ ਨੇ।
ਇਹ ਖੁਦ ਇਹ ਟਰੈਕਟਰਾਂ ਦੇ ਬਹੁਤ ਵਧੀਆ ਜਾਣਕਾਰ ਨੇ ਮਸ਼ੀਨਾਂ ਦੇ।
ਠੀਕ ਆ ਜੀ। ਹਾਂਜੀ।
ਇਹ ਹੁਣ ਇਹ ਅੱਜ ਖੁਦ ਆਪਦੇ ਘਰ ਵਾਸਤੇ ਟਰੈਕਟਰ ਲੈ ਕੇ ਜਾ ਰਹੇ ਨੇ।
ਹਾਂਜੀ।
ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਪ੍ਰਮਾਤਮਾ ਇਹਨਾਂ ਦੇ ਘਰ ਇਹ ਸੰਦ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਰਾਤ ਚੌਗਣੀ ਤਰੱਕੀ ਕਰੇ ਜੀ। ਹਾਂਜੀ ਹਾਂਜੀ। ਨਾਲੇ ਦਰਸ਼ਕੋ, ਤੁਹਾਨੂੰ ਹੋਰ ਦੱਸ ਦਈਏ, Mahindra ਇੱਕ ਇੱਦਾਂ ਦੀ ਕੰਪਨੀ ਆ, ਆ ਵੀਰ ਹੋਰ ਵੀ ਖੜੇ ਨੇ ਨਾਲ, ਵਰਲਡ ਦੇ ਵਿੱਚ ਸਾਰਿਆਂ ਨਾਲੋਂ ਵੱਧ ਟਰੈਕਟਰ ਵੇਚਣ ਵਾਲੀ ਕੰਪਨੀ ਆ Mahindra. ਵਰਲਡ ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਸਾਰਿਆਂ ਤੋਂ ਜ਼ਿਆਦਾ ਟਰੈਕਟਰ Mahindra ਦੇ ਵਿਕਦੇ ਨੇ। ਤੇ ਬਹੁਤ ਬਹੁਤ ਧੰਨਵਾਦ ਜੀ ਕਿਸਾਨਾਂ ਨੂੰ ਗੱਲਬਾਤ ਕਰਨ ਲਈ।
ਧੰਨਵਾਦ, ਸਤਿ ਸ਼੍ਰੀ ਅਕਾਲ।
Thank you very much. ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ। Thank you very much. ਹਾਂਜੀ ਕਿਸਾਨ ਭਰਾਵੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਤੇ ਜੇ ਫੇਸਬੁੱਕ ਤੇ ਹੋ ਤਾਂ Bittu Nizampur ਨੂੰ ਫੋਲੋ ਜ਼ਰੂਰ ਕਰਨਾ। ਇੰਸਟਾ ਤੇ ਹੈਗੀ ਆਪਣੀ I D Bittu Nizampur one. ਤੇ ਜਿੱਥੇ ਤੁਸੀਂ ਆਪਣੇ ਵੀਰ ਨੂੰ ਪੰਜ ਹਜ਼ਾਰ ਤੇ ਪਹੁੰਚਾਇਆ ਫੇਸਬੁੱਕ ਤੇ ਨਾਲੇ YouTube ਤੇ, ਉੱਥੇ ਹੁਣ ਦਸ ਹਜ਼ਾਰ ਤੇ ਪਹੁੰਚਾਓ। ਧੰਨਵਾਦ।